ਅੱਜ ਇੱਕ ਸੱਚੀ ਗੱਲ ਦੱਸਾਂ, ਸੁਣ ਕੇ ਕਈਆਂ ਨੂੰ ਬਹੁਤ ਦੁੱਖ ਲੱਗਣਾ, ਪਰ ਜੋ ਸੱਚ ਆ ਮੈਂ ਜ਼ਰੂਰ ਦੱਸੂੰਗੀ। ਕਹਿੰਦੇ ਵੀ ਸੱਸ ਕਦੇ ਵੀ ਮਾਂ ਨਹੀਂ ਬਣ ਸਕਦੀ। ਉਹ ਕਾਰਨ ਪਤਾ ਕੀ ਆ ਕਿ ਸੱਸ ਕਦੇ ਮਾਂ ਨਹੀਂ ਬਣ ਸਕਦੀ ਗੀ? ਕਹਿੰਦੇ ਜਦੋਂ ਕੁੜੀ ਵਿਆਹ ਕੇ ਆਉਂਦੀ ਨਾ ਆਪਣੇ ਸਹੁਰੇ ਘਰ, ਤੇ ਜੇ ਕੁੜੀ ਨੂੰ ਦੁੱਖ ਤਕਲੀਫ ਕੋਈ ਵੀ ਹੁੰਦਾ ਵਾ, ਤੇ ਉਹ ਆਪਣੀ ਮਾਂ ਨੂੰ ਦੱਸਦੀ ਆ, ਤੇ ਮਾਂ ਹਮੇਸ਼ਾ ਕਹਿੰਦੀ ਆ ਕਿ ਹਾਏ ਧੀਏ, ਕਦੇ ਤੈਨੂੰ ਕੋਈ ਇਹੋ ਜਿਹਾ ਦੁੱਖ ਨਾ ਆਵੇ ਜਿਹੜਾ ਕੁਝ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਵਾ, ਤੇ ਤੇਰੀ ਜ਼ਿੰਦਗੀ ਸਦਾ ਖੁਸ਼ੀਆਂ ਨਾਲ ਚੱਲਦੀ ਰਵੇ, ਹਨਾ। ਤੇ ਇੱਧਰ ਅਗਰ ਬਹੂ ਸੱਸ ਨੂੰ ਦੱਸਦੀ ਆ, ਤਾਂ ਸੱਸ ਪਤਾ ਕੀ ਕਹਿੰਦੀ ਆ? ਤਾਂ ਸੱਸ ਕਹਿੰਦੀ ਆ, ਪੁੱਤ, ਤੂੰ ਕਿਉਂ ਨਹੀਂ ਦੁੱਖ ਦੇਖ ਸਕਦੀ ਗੀ? ਮੈਂ ਵੀ ਤਾਂ ਆਪਣੀ ਜ਼ਿੰਦਗੀ 'ਚ ਇੰਨੇ ਦੁੱਖ ਦੇਖੇ ਆ, ਜੇ ਤੂੰ ਦੇਖ ਲੂੰਗੀ ਤੇ ਤਾਂ ਕੀ ਹੋ ਗਿਆ? ਤੂੰ ਵੀ ਤਾਂ ਇੱਕ ਦਿਨ ਸੱਸ ਬਣਨਾ ਹੀ ਆ। ਸੋ ਕਹਿਣ ਦਾ ਮਤਲਬ ਇਹ ਕਿ ਸਿਰਫ ਇਸ ਗੱਲ ਨੂੰ ਸਮਝਣ ਦੀ ਲੋੜ ਆ। ਧੀਆਂ ਤਾਂ ਸਭ ਘਰ ਨੇ ਤੇ ਸੱਸਾਂ ਵੀ ਸਭ ਘਰ ਨੇ। ਉਹੀ ਧੀਆਂ ਇੱਕ ਦਿਨ ਬਹੂ ਬਣ ਜਾਂਦੀਆਂ, ਹੈ ਨਾ? ਗੱਲ ਸਿਰਫ ਇੱਕ ਸਮਝਣ ਦੀ ਆ। ਤੇ ਜੇ ਤੁਸੀਂ ਵੀ ਇਸ ਗੱਲ ਨੂੰ ਸਮਝੇ ਆ ਤਾਂ ਮੈਨੂੰ ਲਾਈਕ ਕਰ ਦਿਓ, ਫਿਰ ਆਪਾਂ ਅੱਗੇ ਤਾਂ ਹੋਰ ਰੀਲਾਂ ਬਣਾ ਕੇ ਪਾ ਦਿਆ ਕਰਾਂਗੇ। ਠੀਕ ਆ ਜੀ। ਹਾਂ, ਬਾਕੀ ਜਾਂਦੇ ਜਾਂਦੇ ਅਗਰ ਤੁਸੀਂ ਮੇਰੇ ਵੀਡੀਓ ਨੂੰ ਦੇਖ ਰਹੇ ਆ ਤਾਂ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹੂਗੀ ਕਿ ਚੰਗੀਆਂ ਤੇ ਸਾਫ਼ ਸੁਥਰੀਆਂ ਜਿੰਨੀਆਂ ਵਧੀਆ ਪੋਸਟਾਂ ਹੋ ਸਕਣ, ਮੈਂ ਆਪਣੇ ਇਸ ਪੇਜ ਤੇ ਉਹੀ ਸ਼ੇਅਰ ਕਰਾਂ। ਠੀਕ ਹੈ ਜੀ, ਧੰਨਵਾਦ।